ਹਾਂਜੀ ਮਿੱਤਰੋ, ਕਿਆ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਨੇ ਕਰਨੀ ਪਲਾਟ ਦੀ ਸਫਾਈ। ਕਰੋ ਚੈੱਕ, ਫਾਲੇ ਸੁਹਾਗੇ ਨਾਲ ਹੁਣ ਆਪਾਂ ਬਾਹੂੰਗੇ ਇਹਨੂੰ। ਲੋ ਵੀ ਮਿੱਤਰੋ, ਦੇਖੋ, ਲੱਗੇ ਵੇ ਕਰਨ ਆਪਾਂ ਫਾਲੇ ਨਾਲ ਪਲਾਟ ਦੀ ਸਫਾਈ। ਕਰੋ ਚੈੱਕ, ਕਿੰਨਾ ਕਬਾੜ ਨਿਕਲਿਆ ਹੈ ਫਾਲੇ ਨਾਲ ਬਾਹਰ, ਖੱਬਲ। ਵੀ ਮਿੱਤਰੋ, ਹੋ ਗਿਆ ਤਾ ਆਪਣਾ ਪਲਾਟ ਸਾਫ਼। ਹੁਣ ਆਪਾਂ ਨੇ ਮਾਰਨਾ ਉਰੇ ਰੂਟਾਵੇਟਰ। ਕਰੋ ਚੈੱਕ। ਬਾਕੀ ਡੈਡੀ ਗਿਆ ਵਾ ਖੇਤਾਂ ਵਿੱਚ ਫਾਲੇ ਮਾਰਨ। ਇੱਕ ਕਿੱਲਾ ਆਪਾਂ ਨੇ ਤਿਆਰ ਕਰਨਾ, ਓਮਾ ਦੁਬਾਰੇ ਆਲੂ ਲਾਣੇ ਆਪਾਂ ਨੇ ਹੁਣ। ਉਹਦੇ ਵਿੱਚ ਵੀ ਰੂਟਾਵੇਟਰ ਮਾਰ ਕੇ ਖੇਤ ਤਿਆਰ ਕਰਨਾ ਤੇ ਕੱਲ੍ਹ ਨੂੰ ਆਪਾਂ ਨੇ ਓਮਾ ਆਲੂ ਲਾਣੇ। ਉਰੇ ਵੀ ਆਪਾਂ ਨੇ ਹੁਣ ਰੂਟਾਵੇਟਰ ਮਾਰ ਦੇਣਾ। ਲੋ ਵੀ ਮਿੱਤਰੋ, ਆਪਾਂ ਹੁਣ ਪਾ ਲਿਆ ਇਹ ਰੂਟਾਵੇਟਰ। ਖੇਤਾਂ ਵਿੱਚ ਡੈਡੀ ਨੇ ਮਾਰਤੇ ਤੇ ਫਾਲੇ। ਕਰੋ ਚੈੱਕ, ਹੁਣ ਆਪਾਂ ਪਲਾਟ ਵਿੱਚ ਜਾ ਰਹੇ ਪਹਿਲਾਂ ਰੂਟਾਵੇਟਰ ਮਾਰਨ। ਲੈ ਕਰੋ ਚੈੱਕ। ਚੈੱਕ ਕਰੋ ਚੈੱਕ। ਲੋ ਵੀ ਮਿੱਤਰੋ, ਮਾਰਤੇ ਆਪਾਂ ਨੇ ਰੂਟਾਵੇਟਰ, ਕਰੋ ਚੈੱਕ। ਪਹਿਲਾਂ ਆਹੀ ਪਲਾਟ ਸੀ, ਕਰੋ ਚੈੱਕ, ਹੁਣ ਐਨ ਖੇਤ ਵਾਂਗ ਬਣਾਤੇ ਆਪਾਂ ਨੇ। ਕਰੋ ਚੈੱਕ। ਲੋ, ਐਗਰੀ ਜ਼ੋਨ ਦੇ ਰੂਟਾਵੇਟਰ ਨੇ ਛੱਡਿਆ ਨਹੀਂ ਉਰੇ ਕਬਾੜ ਕੋਈ ਵੀ। ਲੋ ਚੱਕੋ। ਪਰ ਟਰੈਕਟਰ ਦੀ ਵੀ ਹਾਲਤ ਬਹੁਤ ਮਾੜੀ ਹੋ ਗਈ। ਦੇਖੋ ਹਾਲਤ, ਦੇਖੋ ਮਿੱਟੀ, ਕਿਵੇਂ ਮਿੱਟੀ ਜੰਮ ਗਈ ਉੱਪਰ। ਗੰਨੇ ਦੀ ਹਾਲਤ ਵੀ ਕਰੋ ਚੈੱਕ। ਬਾਕੀ ਹੁਣ ਆਪਾਂ ਚੱਲਦੇ ਖੇਤ ਨੂੰ, ਖੇਤਾਂ ਵਿੱਚ ਮਾਰਦੇ ਹੁਣ ਆਪਾਂ ਰੂਟਾਵੇਟਰ। ਆਪਾਂ ਨੇ ਇੱਕ ਕਿੱਲੇ ਵਿੱਚ ਆਲੂ ਲਾਣੇ ਦੁਬਾਰੇ, ਆਪਾਂ ਉਹ ਖੇਤ ਤਿਆਰ ਕਰਨੇ ਹੁਣ ਆਪਣੇ। ਚਲੋ ਚੱਲਦੇ। ਲੋ ਵੀ ਮਿੱਤਰੋ, ਆਪਾਂ ਨੇ ਖੇਤਾਂ ਦੇ ਵਿੱਚ ਮਾਰਨਾ ਸ਼ੁਰੂ ਕਰਤੇ ਰੂਟਾਵੇਟਰ। ਕਰੋ ਚੈੱਕ। ਉਹ ਨੀਚੇ ਆਪਾਂ ਨੇ ਮਾਰਤੇ ਆ, ਅੱਧਾ ਕੁ ਖੇਤ ਦੇ ਵਿੱਚ ਮਾਰਿਆ ਵਾ ਉਹਦੇ ਵਿੱਚ, ਪੂਰੇ ਵਿੱਚ ਨਹੀਂ ਆਪਾਂ ਨੇ ਮਾਰਿਆ ਉਹਦੇ ਵਿੱਚ। ਹੁਣ ਆਪਾਂ ਉੱਪਰ ਮਾਰਨ ਲੱਗ ਗਏ, ਚੌਥਾ ਗੇੜਾ ਆ ਆਪਣਾ ਉੱਪਰਲੇ ਖੇਤ ਦਾ। ਦੇਖੋ, ਪਹਿਲੇ ਗੇਅਰ ਵਿੱਚ 1800 RPM, ਆਰਾਮ ਨਾਲ ਚੱਲ ਰਿਹਾ ਟਰੈਕਟਰ ਆਪਣਾ, ਕੋਈ ਚੱਕਰ ਨਹੀਂ।
ਐਗਰੀ ਜ਼ੋਨ ਦਾ 8 ਫੁੱਟਾ ਰੂਟਾਵੇਟਰ, 60 ਬਲੇਡਾਂ ਵਾਲਾ। ਕਰੋ ਚੈੱਕ। ਬਾਕੀ ਆਪਾਂ ਤੁਹਾਨੂੰ ਬਾਅਦ ਵਿੱਚ ਮਿਲਦੇ, ਆਪਾਂ ਮਾਰ ਲਈਏ ਰੂਟਾਵੇਟਰ। ਲੋ ਵੀ ਮਿੱਤਰੋ, ਇੱਕ ਦੋ ਗੇੜਾ ਰਹਿ ਗਿਆ ਆਪਣਾ ਰੂਟਾਵੇਟਰ ਦਾ ਮਾਰਨੇ ਨੂੰ। ਮਾੜਾ ਅੱਜ ਫਾਲੇ ਮਾਰੇ ਵੇ ਤੇ ਤਾਂ ਕਰਕੇ ਕਿਤੇ ਕਿਤੇ ਵਿੱਚ ਨੂੰ ਮਾੜਾ ਜਿਹਾ ਦਬਦਾ ਏ। ਬਾਕੀ ਆਰਾਮ ਨਾਲ ਚੱਲ ਰਿਹਾ ਰੂਟਾਵੇਟਰ, ਕਿਤੇ ਕਿਤੇ ਦਬਦਾ ਬਸ, ਕਿਉਂਕਿ ਅੱਜ ਫਾਲੇ ਮਾਰ ਕੇ ਖੇਤ ਪੋਲਾ ਹੋਇਆ ਵਾ ਨਾ, ਤਾਂ ਕਰਕੇ। ਕਰੋ ਚੈੱਕ। ਸਫਾਈ ਵੀ ਚੈੱਕ ਕਰੋ, ਐਨ ਵਧੀਆ ਸਫਾਈ ਕਰ ਰਿਹਾ, ਪੂਰੀ ਠੀਕ ਕਰ ਰਿਹਾ ਪੂਰੀ। ਬਾਕੀ ਟਰੈਕਟਰ ਤਾਂ ਪੂਰਾ ਆਪਣਾ ਝੋਟਾ ਹੀ ਝੋਟਾ ਆ, ਨਹੀਂ ਦਬਦਾ। ਚਲੋ ਆਪਾਂ ਫੇਰ ਮਿਲਦੇ। ਉਹ ਵੀ ਮਿੱਤਰੋ, ਆਪਣਾ ਹੈਗਾ ਲਾਸਟ ਗੇੜਾ। ਆਪਾਂ ਉੱਥੇ ਤੇ ਰੂਟਾਵੇਟਰ ਪੈ ਕੇ ਲਿਆਏ ਤੇ, ਕਿਉਂਕਿ ਲਾਸਟ ਗੇੜਾ ਤਾ। ਕਰੋ ਚੈੱਕ।
ਆਪਾਂ ਮਿਲਦੇ ਤੁਹਾਨੂੰ ਬਾਅਦ ਵਿੱਚ ਟਰੈਕਟਰ ਬਾਹਰ ਕੱਢ ਕੇ। ਲੋ ਵੀ ਮਿੱਤਰੋ, ਰੋਟਾਵੇਟਰ ਆਪਣਾ ਵੱਜ ਗਿਆ ਖੇਤ ਦੇ ਵਿੱਚ। ਹੁਣ ਆਪਾਂ ਮਾੜੀ ਟਰੈਕਟਰ ਦੀ ਤੇ ਰੋਟਾਵੇਟਰ ਦੀ ਸਫਾਈ ਕਰਦੇ, ਫਿਰ ਉਹਦੇ ਬਾਅਦ ਆਪਾਂ ਚੱਲਦੇ ਘਰ ਨੂੰ। ਆਪਾਂ ਤੁਹਾਨੂੰ ਮਿਲਦੇ ਹੁਣ ਟਰੈਕਟਰ ਤੇ ਰੋਟਾਵੇਟਰ ਦੀ ਸਫਾਈ ਜੀ ਕਰਕੇ। ਬਣੇ ਰਹੋ ਵਲੋਗ ਦੇ ਨਾਲ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਘਰ ਨੂੰ। ਰੋਟਾਵੇਟਰ ਤੇ ਟਰੈਕਟਰ ਦੀ ਆਪਾਂ ਨੇ ਕਰਤੀ ਸਫਾਈ। ਹੁਣ ਆਪਾਂ ਚੱਲਦੇ ਆ ਘਰ ਨੂੰ। ਆਪਾਂ ਤੁਹਾਨੂੰ ਮਿਲਦੇ ਆ ਰਸਤੇ ਦੇ ਵਿੱਚ, ਇੱਕ ਦੋ ਕਲਿੱਪ ਲੈ ਲੈਂਦੇ ਆਪਾਂ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਘਰਾਂ। ਰੂਟਾਵੇਟਰ ਆਪਾਂ ਨੇ ਖੋਲ ਤਿਆ। ਲੋ, ਰੂਟਾਵੇਟਰ ਖੋਲ ਕੇ ਟਰੈਕਟਰ ਆਪਾਂ ਨੇ ਖੜਾ ਤਿਆ। ਬਾਕੀ ਆ ਟਰਾਲੀ ਵਿੱਚ ਬੀਜ ਲੱਦਿਆ ਵਾ ਆਪਾਂ ਨੇ, ਕੱਲ੍ਹ ਨੂੰ ਆਲੂ ਲਾਣੇ ਆਪਾਂ ਨੇ। ਲੋ, ਉਹ ਪਿੱਛੇ ਰੇਹ ਵੀ ਆਪਾਂ ਨੇ ਲੱਦ ਤਿਆ। ਬਾਕੀ ਆ ਦੋ ਕੁ ਥੈਲੇ ਆਪਾਂ ਨੇ ਆਲੂਆਂ ਦੇ ਚੀਰੇ ਤੇ, ਆਪਾਂ ਨੇ ਕੱਟ ਕੇ ਲਾਣੀ ਹੈ। ਆਪਾਂ ਨੇ ਜਦੀ ਭਰ ਕੇ ਟਰਾਲੀ ਵਿੱਚ ਲੱਦ ਦੇਣੇ। ਸੋ ਅੱਜ ਦਾ ਵਲੋਗ ਆਪਣਾ ਇਹ ਸੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।